ਦੋਸਤੋ, Daily update ਵੀ ਤੁਹਾਡਾ ਸਵਾਗਤ ਕੀਤਾ ਜਾਂਦਾ ਆ। ਦੋਸਤੋ, ਅੱਜ ਅਸੀਂ ਖੜੇ ਆ ਖਰੜ ਬੱਸ ਸਟੈਂਡ ਦੇ ਉੱਤੇ ਕਿ ਤੁਹਾਨੂੰ ਇਹ ਚੀਜ਼ ਦਿਖਾਉਣ ਵਾਸਤੇ ਕਿ ਜਿਹੜੀ ਸਰਕਾਰੀ ਬੱਸ ਆ ਪੰਜਾਬ ਰੋਡਵੇਜ਼ ਦੀ ਜਾਂ PRTC ਦੀ, ਜਿਹੜੀਆਂ ਬੱਸਾਂ ਆਉਂਦੀਆਂ ਆ ਉਹ ਸਵਾਰੀ ਨੂੰ ਇੱਥੇ ਚੜਾਉਂਦੀਆਂ ਨਹੀਂ ਹੈ, ਤਾਂ ਆਪਦੀਆਂ ਬੱਸਾਂ ਦੀ ਖਿੜਕੀਆਂ ਬੰਦ ਕਰਕੇ ਦੂਰੋਂ ਹੀ ਉੱਥੇ ਦੀ ਪਾਰਕਿੰਗ ਲੰਘ ਜਾਂਦੀਆਂ ਆ। ਤਾਂ ਸਵਾਰੀ ਇੱਥੋਂ ਕੋਈ 1.5 ਘੰਟੇ ਤੋਂ 2 ਘੰਟੇ ਤੋਂ ਕਿਤੇ ਨਹੀਂ ਲੁਧਿਆਣੇ ਜਾਣਾ, ਕਿਤੇ ਫਗਵਾੜੇ, ਕਿਤੇ ਵੀ ਪਾਸੇ ਜਾਣਾ ਆ, ਜਲੰਧਰ ਜਾਣਾ ਆ, ਉਹ ਆਪਣੇ ਪਰੇਸ਼ਾਨ ਹੋ ਰਹੀ ਹੈ। ਸਾਡੇ ਨਾਲ ਸਵਾਰੀਆਂ ਨਾਲ ਵੀ ਜਿਹੜੀ ਇੱਥੇ ਪਬਲਿਕ ਖੜੀ ਆ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਸਾਡੇ ਨਾਲ ਹੁਣ ਜਿਹੜੇ ਰਣਜੀਤ ਹੰਸ ਜੀ ਜਨਹਿਤ ਵਿਕਾਸ ਕਮੇਟੀ ਦੇ ਪ੍ਰਧਾਨ ਨੇ, ਇਸ ਮੁੱਦੇ ਨੂੰ ਚੱਕ ਕੇ ਅੱਗੇ ਲੈ ਕੇ ਆਉਣਗੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਤਾਂ ਕੀ ਕਹਿੰਦੇ ਇਸ ਮੈਟਰ ਦੇ ਬਾਰੇ।
ਫਰੇਮ ਵਿੱਚ ਨਹੀਂ ਆ ਰਿਹਾ।
ਆ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਬਿਲਕੁਲ ਨਹੀਂ ਚੜਾ ਰਹੇ, ਨਾ ਹੀ ਰੋਕ ਰਹੇ ਆ। ਦੇਖ ਲਓ ਕਿਵੇਂ ਭੱਜ ਭੱਜ ਕੇ ਪੰਜਾਬ ਸਰਕਾਰ ਦੀ ਬੱਸਾਂ ਜਾ ਰਹੀਆਂ, ਬਿਲਕੁਲ ਵੀ ਨਹੀਂ ਰੋਕਿਆ ਜਾ ਰਿਹਾ। ਸਵਾਰੀਆਂ ਕਿਵੇਂ ਚੜ੍ਹ ਕੇ ਜਾ ਰਹੀਆਂ ਨੇ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਸੇਵਾ ਸਿੰਘ।
ਬਾਈ, ਤੁਸੀਂ ਕਿੱਥੇ ਜਾਣਾ ਹੈ?
ਅਸੀਂ ਜਾਣਾ ਆ ਜਲੰਧਰ।
ਇੱਥੋਂ ਹੁਣ ਸਰਕਾਰੀ ਬੱਸ ਕੋਈ ਜਾ ਰਹੀ ਹੈ ਪੰਜਾਬ ਰੋਡਵੇਜ਼ ਦੀ ਜਾਂ PRTC ਦੀ ਬੱਸ ਰੁਕੀ ਹੈ ਕੋਈ?
ਨਹੀਂ ਰੁਕੀ, ਸਾਨੂੰ ਨਹੀਂ ਚੜਾਇਆ। ਅਸੀਂ ਹੱਥ ਵੀ ਦਿੱਤਾ, ਉਹ ਨਹੀਂ ਰੁਕੀ, ਅੱਗੇ ਲੰਘ ਗਈ ਸਿੱਧੀ ਭੱਜ ਕੇ।
ਕੀ ਮਤਲਬ ਕਾਰਨ ਕੀ ਹੈ, ਕਿਉਂ ਨਹੀਂ ਰੋਕਦੇ ਹੈਗੇ ਉਹ?
ਉਹ ਸਾਨੂੰ ਉਹਨਾਂ ਨਹੀਂ ਪਤਾ, ਅਸੀਂ ਗੁਜਰਾਤ ਤੋਂ ਆਏ, ਸਾਨੂੰ ਇਸ ਬਾਰੇ ਪਤਾ ਨਹੀਂ। ਇਹ ਲੋਕ ਸਾਡੀ ਹੈਲਪ ਨਹੀਂ ਕਰਦੇ, ਅਸੀਂ ਬਹੁਤ ਦੁਖੀ ਹੋ ਗਏ ਹਾਂ। ਬੱਸ ਨੇ ਨਹੀਂ ਰੋਕਿਆ ਸਾਨੂੰ ਚੜਾਉਣ ਲਈ।
ਤਾਂ ਤੁਹਾਨੂੰ ਕਿੰਨੀ ਚਿਰ ਹੋ ਗਿਆ ਉਰੇ ਖੜੇ ਨੂੰ?
ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ।
ਹਾਂਜੀ ਬੇਟੇ, ਉਮਰ ਹੋਈ, ਹੁਣ ਅਸੀਂ ਵੀ ਇੰਨਾ ਨਹੀਂ ਨਾ ਖੜ ਸਕਦੇ ਸਟਾਪ ਤੇ।
ਉਹ ਗੱਡੀ ਨਹੀਂ ਰੋਕ ਰਹੇ ਗੱਡੀ।
ਅਸੀਂ ਤਾਂ ਗੁਜਰਾਤ ਤੋਂ ਆਏ ਹਾਂ, ਸਾਨੂੰ ਇੱਥੇ ਬਾਰੇ ਪਤਾ ਨਹੀਂ, ਹੱਥ ਦਿੰਦੇ, ਕੋਈ ਬੱਸ ਨਹੀਂ।
ਸਾਨੂੰ ਇਦਾਂ ਲੱਗਦਾ ਵੀ ਇੱਥੇ ਜਿਹੜੀ ਬੱਸ ਬਹੁਤ ਗੰਦੀ ਸਰਵਿਸ ਆ।
ਪੰਜਾਬ ਸਰਕਾਰ ਦੀ ਕੋਈ ਬੱਸ ਰੁਕਦੀ
ਕੋਈ ਨਹੀਂ ਰੋਕਦੀ।
ਗੰਦੀ ਸਰਵਿਸ ਹੈ ਇੱਥੇ, ਸਾਨੂੰ ਇਦਾਂ ਪਤਾ ਲੱਗਾ। ਇਹਨੂੰ ਵਧੀਆ ਅਸੀਂ ਗੁਜਰਾਤ 'ਚ ਆ, ਪੰਜਾਬ 'ਚ ਇਹ ਕੰਮ ਖਰਾਬ ਹੈ, ਜਿਹੜੇ ਬੰਦਿਆਂ ਦੀ ਹੈਲਪ ਨਹੀਂ ਕਰ ਰਹੇ।
ਕੀ ਨਾਮ ਹੈ ਜੀ?
ਸਤਵਿੰਦਰ ਕੌਰ ਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਉਰੇ ਖੜੇ ਨੂੰ?
ਹੋ ਗਏ 10 ਮਿੰਟ, 5 ਮਿੰਟ।
ਤਾਂ ਉਰੇ ਜੀ ਪੰਜਾਬ ਸਰਕਾਰ ਦੀ ਬੱਸ ਆਉਂਦੀ ਹੈ ਕਿ ਤੁਹਾਨੂੰ ਚੜਾਉਂਦੇ ਜਾਂ ਨਹੀਂ ਚੜਾਉਂਦੇ ਜੀ ਉਰੇ?
ਨਹੀਂ, ਰੋਕਦੇ ਨਹੀਂ ਹੈਗੇ, ਪ੍ਰਾਈਵੇਟ ਹੀ ਜਾਂਦੇ ਆ।
ਪ੍ਰਾਈਵੇਟ ਚ ਮਤਲਬ ਕਿ ਤੁਹਾਨੂੰ ਪ੍ਰਾਈਵੇਟ ਧੱਕੇ ਸਿਰੇ ਚੜਾਇਆ ਜਾਂਦਾ, ਪ੍ਰਾਈਵੇਟ ਬੱਸਾਂ 'ਚ ਜਾਓ?
ਹਾਂਜੀ।
ਸਰਕਾਰੀ ਬੱਸ 'ਚ ਮਨਾ ਕਰਦੇ?
ਨਹੀਂ, ਉਹ ਰੁਕਦੀ ਹੋਈ ਨਹੀਂ, ਫਿਰ ਅਦਰਵਾਈਜ਼ ਪ੍ਰਾਈਵੇਟ 'ਚ ਜਾਣਾ ਪੈਂਦਾ।
ਨਾਮ ਹੈ ਜੀ?
ਕਾਰਤਿਕ ਸੈਣੀ ਸਾਡਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਖੜੇ ਰੁਕੇ ਨੂੰ ਬੱਸ ਸਟੈਂਡ?
2-3 ਘੰਟੇ ਹੋ ਗਏ ਸਾਨੂੰ ਖੜੇ ਹੋਏ ਤੇ ਲੁਧਿਆਣੇ ਦੀ ਬੱਸ ਨਹੀਂ ਮਿਲਦੀ ਪਈ।
ਸਰਕਾਰੀ ਬੱਸ ਨਹੀਂ ਰੁਕਦੀ?
ਹਾਂਜੀ ਹਾਂਜੀ, ਸਰਕਾਰੀ ਬੱਸ।
ਪੰਜਾਬ ਸਰਕਾਰ ਦੀ ਜਾਂ PRTC ਵਗੈਰਾ ਦੀ?
ਨਹੀਂ, ਪੰਜਾਬ ਸਰਕਾਰ ਦੀ ਬੱਸ ਨਹੀਂ ਰੁਕਦੀ ਪਈ।
ਨਹੀਂ ਰੁਕਦੀ ਹੈਗੀ। 2-3 ਘੰਟੇ ਹੋ ਗਏ।
ਬਾਰੀਆਂ ਬੰਦ ਕਰਕੇ ਚੱਲ ਜਾਂਦੇ ਆ, ਪਰੇਸ਼ਾਨ ਹੋਏ ਦੇ ਆਪਾਂ ਬਸ।
ਉਹ ਤਾਂ ਵੀਰ ਜੀ ਬਸ ਭਾਜੀ, ਮੇਰਾ ਨਾਮ ਕਰਨ ਸਿੰਘ ਆ। ਪੰਜਾਬ ਰੋਡਵੇਜ਼ ਦੀ ਬੱਸ ਨੇ ਸਰਕਾਰੀ ਆ, ਕੋਈ ਬੱਸ ਨਹੀਂ ਰੁਕਦੀ, ਸਵਾਰੀ ਮਗਰ ਭੱਜਦੀਆਂ ਨੇ ਜੀ। ਮਗਰ ਸਵਾਰੀ ਗਿਰਨ ਦਾ ਵੀ ਡਰ ਆ ਜੀ, ਪਤਾ ਨਹੀਂ ਲੱਗਦਾ ਜੀ, ਉਹ ਤਾਂ ਸਿੱਧੇ ਹੀ ਲੈ ਜਾਂਦੇ ਨੇ ਕੱਢ ਕੇ ਜੀ।
ਰੋਕਦੇ ਨਹੀਂ?
ਉਹ ਰੁਕਦੀ ਨਹੀਂ ਵੀਰ ਜੀ।
ਤੁਸੀਂ ਜਾਣਾ ਕਿੱਥੇ ਆ?
ਆਪਾਂ ਤਾਂ ਖੰਨੇ ਜਾਣਾ ਹੁੰਦਾ, ਰੋਜ਼ ਹੀ ਬੱਸਾਂ ਆਉਂਦੀਆਂ ਨੇ, ਕੋਈ ਨਹੀਂ ਚੜਾਉਂਦੀ ਹੈ ਕਿਤੇ ਦੀ ਵੀ।
ਭਾਈ ਸਵਾਰੀ ਆ ਤੇ ਭੱਜਦੀਆਂ ਨੇ ਮਗਰ, ਅੱਗੇ ਤੱਕ ਭੱਜਦੀਆਂ ਨੇ, ਉਹ ਰੁਕਦੀਆਂ ਹੀ ਨਹੀਂ ਸਵਾਰੀਆਂ ਉਹਨਾਂ ਦੀਆਂ। ਬੱਸ ਹੀ ਨਹੀਂ ਰੁਕਦੀਆਂ, ਡਰਾਈਵਰ ਰੋਕਦੇ ਹੀ ਨਹੀਂ, ਖਿੜਕੀਆਂ ਬੰਦ ਕਰਕੇ ਰੱਖਦੇ ਨੇ। ਹਾਂਜੀ।
ਰਣਜੀਤ ਹੰਸ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਸਾਡੇ ਚੈਨਲ ਤੇ। ਤਾਂ ਅੱਜ ਤੁਹਾਡੇ ਨਾਲ ਅਸੀਂ ਮੁਲਾਕਾਤ ਕਰਨ ਆਏ ਹਾਂ ਕਿ ਬੱਸ ਸਟੈਂਡ ਤੇ ਸਰਕਾਰੀ ਬੱਸਾਂ ਹੈ ਪੰਜਾਬ ਰੋਡਵੇਜ਼ ਦੀਆਂ ਜਾਂ ਪੀਆਰਟੀਸੀ ਦੀਆਂ, ਉਹ ਕਿਉਂ ਨਹੀਂ ਰੋਕੀ ਜਾਂਦੀਆਂ, ਕੀ ਕਾਰਨ ਹੈ, ਪਬਲਿਕ ਕਿਉਂ ਇੰਨਾ ਪਰੇਸ਼ਾਨ ਹੋ ਰਹੀ ਹੈ? ਅੱਜ ਤੁਸੀਂ ਸਾਡੇ ਨਾਲ ਇਸ ਸਾਡੇ ਬਾਰੇ ਸਾਡੇ ਚੈਨਲਾਂ ਨੂੰ, ਸਾਡੇ ਦਰਸ਼ਕਾਂ ਨੂੰ ਦੱਸੋ, ਕੀ ਕਹਿਣਾ ਚਾਹੋਗੇ?
ਬਤਰਾ ਜੀ ਤੇ ਭੱਟੀ ਸਾਹਿਬ, ਮੈਂ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਕਰਦਾ ਕਿ ਤੁਸੀਂ ਲੋਕਾਂ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖਦੇ ਆ। ਤੁਹਾਡਾ Daily update ਚੈਨਲ ਵਧੀਆ ਕੰਮ ਕਰ ਰਿਹਾ, ਖਰੜ ਦੇ ਵਿੱਚ ਲੋਕਾਂ ਦੇ ਤਕਲੀਫਾਂ ਸੁਣ ਰਿਹਾ। ਆ ਜਿਹੜੀ ਤੁਸੀਂ ਅੱਜ ਗੱਲ ਕਰ ਰਹੇ ਆ ਵੀ ਆ ਸਵਾਰੀਆਂ, ਤੁਸੀਂ ਆਹ ਮੂਵੀ ਬਣਾਈ ਹੈ ਕਿ ਰੋਡਵੇਜ਼ ਦੀਆਂ ਬੱਸਾਂ ਖਰੜ ਬੱਸ ਸਟੈਂਡ ਦੇ ਵਿੱਚ ਖੜਦੀਆਂ ਨਹੀਂ ਹੈ, ਆਪਣੀਆਂ ਸੀਟਾਂ ਸੀਟਾਂ ਸਿਰਫ ਲਿਜਾ ਰਹੇ ਆ। ਜਿਹੜੀ ਬੱਸ 'ਚ ਕੋਈ 10 ਚੋਂ ਇੱਕ ਬੱਸ ਆਉਂਦੀ ਹੈ ਜਿਹੜੀ ਦੀ ਕੋਈ ਸੀਟਾਂ ਖਾਲੀ ਹੁੰਦੀ ਹੈ, ਰੋਪੜ ਤੱਕ ਜਾਣੀ ਹੁੰਦੀ ਹੈ, ਉਹੀ ਖੜਦਾ ਹੈ। ਹੋਰ ਕੋਈ ਰੋਡਵੇਜ਼ ਵਾਲਾ, ਪੀਆਰਟੀਸੀ ਵਾਲਾ ਇੱਥੇ ਬੱਸ ਖੜਾ ਨਹੀਂ ਰਿਹਾ। ਮੈਨੂੰ ਤੁਸੀਂ ਆਪ ਦੇਖਿਆ ਹੈਗਾ ਤੇ ਮੈਂ ਵੀ ਅੱਡੇ ਚ ਆਉਣਾ ਹੈ, ਕਈ ਦਿਨਾਂ ਤੋਂ ਦੇਖ ਰਿਹਾ, ਅਖਬਾਰਾਂ ਵੀ ਪੜ੍ਹੀ ਦੀਆਂ। ਲੋਕਾਂ ਦੀ ਜਿਹੜੀ ਇਹ ਸਮੱਸਿਆ ਬਣ ਗਈ ਹੈ, ਇਹ ਫੈਸਲਾ ਮੈਂ ਆਪਣੇ ਸਤਿਕਾਰਯੋਗ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ। ਮੈਂ ਰਣਜੀਤ ਸਿੰਘ ਹੰਸ ਬੋਲ ਰਿਹਾ ਭਰਾਵੋ, ਪੁਰਾਣਾ ਸੀਟੀਯੂ ਦਾ ਸਾਬਕਾ ਪ੍ਰਧਾਨ ਰਿਹਾ, ਮੁਲਾਜ਼ਮਾਂ ਦਾ ਆਗੂ, ਮੁਲਾਜ਼ਮਾਂ 'ਚ ਹੁਣ ਵੀ ਕੰਮ ਕਰ ਰਿਹਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਭੁੱਲਰ ਨੇ, ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ ਨੇ ਫੈਸਲਾ ਕਰਤਾ, ਆਰਡਰ ਕਰ ਦਿੱਤੇ ਕਿ ਓਵਰਲੋਡਿੰਗ ਨਹੀਂ ਕਰਨੀ, ਮੰਨ ਲਈ ਤੁਹਾਡੀ ਗੱਲ ਕਿ ਓਵਰਲੋਡਿੰਗ ਉਹਨੇ ਆਰਡਰ ਕਰਤੇ, ਓਵਰਲੋਡਿੰਗ ਨਹੀਂ ਕਰਨੀ, ਤੁਸੀਂ ਫੈਸਲਾ ਕਰ ਲਿਆ ਕਿ ਅਸੀਂ 52 ਤੋਂ ਵੱਧ ਚੱਕਣੀਆਂ ਨਹੀਂ। ਫਿਰ ਆ ਸਿੰਡੀਕੇਟ ਆ ਬਾਦਲਾਂ ਦੀਆਂ ਹੋਰ ਪ੍ਰਾਈਵੇਟ ਕੰਪਨੀਆਂ ਓਵਰਲੋਡ ਕਿਵੇਂ ਚੱਲ ਰਹੀ ਹੈ? ਇਹ ਓਵਰਲੋਡ ਚੱਲ ਰਹੀ ਹੈ। ਮਸਲਾ ਮੈਂ ਤੁਹਾਨੂੰ ਜਿਹੜੀ ਗੱਲ ਤੁਹਾਡੀ ਨਜ਼ਰ ਕਰਨਾ ਚਾਹੁੰਦਾ, ਇੱਕ ਵਾਰੀ ਪੁਰਾਣੇ ਸਮੇਂ 'ਚ ਮੈਂ ਪ੍ਰਧਾਨ ਸੀ, ਮੇਰੀ ਯੂਨੀਅਨ ਸੀਟੀਯੂ ਵਰਕਰ ਯੂਨੀਅਨ ਜਦੋਂ ਕੰਮ ਕਰਦੀ ਸੀ ਤਾਂ ਸਰਕਾਰ ਨੇ ਸਾਨੂੰ ਕਿਹਾ ਕਿ ਅਸੀਂ ਜੀ ਤੁਹਾਨੂੰ ਓਵਰ ਟਾਈਮ ਦੇਣਾ ਨਹੀਂ ਹੈ, ਇੰਨਾ ਪੈਸੇ ਅਸੀਂ ਦੇ ਨਹੀਂ ਸਕਦੇ। ਸਾਡੇ ਲੀਡਰਾਂ ਨੇ ਇੱਕ ਵਾਰੀ ਫੈਸਲਾ ਲੈ ਲਿਆ ਜਿਹਦੇ 'ਚ ਮੈਂ ਸਹਿਮਤ ਨਹੀਂ ਸੀ ਕਿ ਅਸੀਂ ਓਵਰ ਟਾਈਮ ਲਾਉਣਾ ਹੀ ਨਹੀਂ। ਸਰਕਾਰ ਨੂੰ ਉਸ ਵੇਲੇ ਮੌਕਾ ਮਿਲ ਗਿਆ ਸੀ ਕਿ ਅਸੀਂ ਡੇਲੀ ਪੇ ਭਰਤੀ ਕਰਾਂਗੇ, ਜਦ ਕਿ ਅਸੀਂ ਡੇਲੀ ਪੇ ਭਰਤੀ ਕਦੇ ਕਰਨ ਨਹੀਂ ਸੀ ਦਿੱਤੀ। ਹੁਣ ਆਹ ਮਸਲਾ ਜਿਹੜਾ ਹੈਗਾ 52 ਸੀਟਾਂ ਦਾ, 52 ਸਵਾਰੀਆਂ ਚੜਾਉਣੀਆਂ ਸੀ, ਇੱਕ ਵੀ ਫਾਲਤੂ ਸਵਾਰੀ ਓਵਰਲੋਡ ਕਰਨੀ ਨਹੀਂ।
ਭਰਾਵੋ, ਇਹਦਾ ਕਿਹਨੂੰ ਫਾਇਦਾ ਹੋ ਰਿਹਾ?
ਹੰਸ ਜੀ, ਤੁਸੀਂ ਇੱਥੇ ਅਸੀਂ 52 ਦੀ ਆਪਾਂ ਗੱਲਬਾਤ ਕਰਦੇ ਹਾਂ ਕਿ ਉਰੇ ਜਿਹੜੀ ਇੱਕ ਦੋ ਬੱਸਾਂ ਤੁਸੀਂ ਦੇਖੀਆਂ ਆ, 52 ਸੀਟਾਂ ਖਾਲੀ ਸੀਗੀਆਂ, ਕੁਝ ਸੀਟਾਂ 'ਤੇ ਸਵਾਰੀਆਂ ਨਹੀਂ ਸੀਗੀਆਂ, ਤਾਂ ਤਾਂ ਵੀ ਬੱਸ ਰੋਕੀ ਨਹੀਂ ਗਈ ਹੈ।
ਉਹ ਤਾਂ ਨਹੀਂ ਬਤਰਾ ਜੀ, ਉਹ ਤਾਂ ਨਹੀਂ ਰੋਕਦੇ ਹੈਗੇ ਕਿ ਇੱਥੇ ਅੱਡੇ 'ਚ ਖੜੇ ਆ, ਹੋਰ ਬੱਸ ਸਵਾਰੀਆਂ ਚੜ੍ਹ ਜਾਣੀਆਂ, ਅਸੀਂ ਨਹੀਂ ਚੜਾਵਾਂਗੇ।
ਖਿੜਕੀਆਂ ਬੰਦ ਦੇਖਿਆ ਸਵਾਰੀ ਕਿਵੇਂ ਭੱਜੀ ਹੈ।
ਮੈਂ ਉੱਥੇ ਹੀ ਗੱਲ ਲਿਆਉਣਾ ਚਾਹੁੰਦਾ, ਇਹ ਫੈਸਲਾ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਸਾਡੀ ਸਤਿਕਾਰਯੋਗ ਲੀਡਰਸ਼ਿਪ, ਨੌਜਵਾਨ ਲੀਡਰਸ਼ਿਪ ਦਾ ਫੈਸਲਾ ਗਲਤ ਹੈ। ਮੈਂ ਇਹਨੂੰ ਗਲਤ ਕਹਾਂਗਾ, ਖੁੱਲ੍ਹ ਕੇ ਬੋਲ ਰਿਹਾ। ਮੈਂ ਇਹ ਕਹਿਣਾ ਚਾਹੁੰਦਾ, ਮੈਂ ਪੀਆਰਟੀਸੀ ਦੀਆਂ ਬੱਸਾਂ 'ਚ ਸਫ਼ਰ ਕੀਤਾ ਹੈ, ਉੱਥੇ ਲਿਖਿਆ ਹੁੰਦਾ ਸਾਡੀ ਸਵਾਰੀ ਜਾਨ ਤੋਂ ਪਿਆਰੀ। ਹੋਰ ਰੋਡਵੇਜ਼ ਦੀਆਂ ਬੱਸਾਂ 'ਚ ਵੀ ਲਿਖਿਆ ਹੋਇਆ, ਬਹੁਤੀਆਂ ਬੱਸਾਂ 'ਚ ਲਿਖਿਆ ਹੁੰਦਾ welcome, ਜੀ ਆਇਆਂ ਨੂੰ ਸਵਾਰੀ ਨੂੰ। ਅੱਜ ਆਪਾਂ ਕਿੱਥੇ ਖੜੇ ਹਾਂ ਯਾਰੋ? ਅੱਜ ਆਪਾਂ ਕੀ ਕਰ ਰਹੇ ਹਾਂ?
ਅੱਜ
ਜਿਹੜੀ ਸਵਾਰੀ, ਇੱਕ ਮਿੰਟ ਜੀ, ਜਿਹੜੀ ਸਵਾਰੀ ਸਰਕਾਰੀ ਬੱਸ 'ਚ ਤੁਹਾਡੇ ਨਾਲ ਜਾਣੀ ਹੈ, ਉਹ ਕਿਹਦੇ ਨਾਲ ਜਾ ਰਹੀ ਹੈ? ਆ ਬਾਦਲਾਂ ਦੀਆਂ ਬੱਸਾਂ 'ਚ, ਉਹ ਪ੍ਰਾਈਵੇਟ ਜੁਝਾਰ ਐਂਡ ਕੰਪਨੀ ਸਿੰਡੀਕੇਟ ਦੇ ਵਿੱਚ ਸਵਾਰੀ ਪਿੱਛੇ ਸਾਡੇ ਡਰਾਈਵਰ ਕੰਡਕਟਰ ਮਰਨ ਵਾਲੇ ਹੋ ਜਾਂਦੇ ਸੀ, ਫਿਰ ਸਾਡੀ ਸਵਾਰੀ ਦੂਜਾ ਲੈ ਕਿਵੇਂ ਗਿਆ? ਔਰ ਤੁਸੀਂ ਕਿੱਥੇ ਯਾਰ, ਕੀ ਕਰ ਰਹੇ ਆ? ਮਿਹਨਤ ਕਰੀ ਆ ਤੁਸੀਂ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ ਤੁਸੀਂ ਮਿਹਨਤ ਨਹੀਂ ਕੀਤੀ ਰੋਡਵੇਜ ਨੂੰ ਚਲਾਉਣ ਵਾਸਤੇ, ਤੁਸੀਂ ਮਿਹਨਤ ਕਰ ਨਹੀਂ ਰਹੇ, ਬਿਲਕੁਲ ਨਹੀਂ ਤੁਹਾਨੂੰ ਮਾੜਾ ਕਹਾਂਗਾ, ਪਰ ਤੁਹਾਡਾ ਫੈਸਲਾ ਜਿਹੜਾ ਹੈਗਾ ਇਹ ਬਿਲਕੁਲ ਗਲਤ ਹੈ। ਇਸ ਫੈਸਲੇ ਨੂੰ ਵਾਪਸ ਲਓ। ਜਿੱਥੇ ਤੱਕ ਭੁੱਲਰ ਸਾਹਿਬ ਨੇ, ਟਰਾਂਸਪੋਰਟ ਮੰਤਰੀ ਨੇ ਇਹ ਕਿਹਾ ਹੈਗਾ ਕਿ ਓਵਰਲੋਡਿੰਗ ਨਹੀਂ ਕਰਨੀ, ਚਲਾਨ ਹੋਣਗੇ। ਜੇ ਟਰਾਂਸਪੋਰਟ ਮੰਤਰੀ ਜਾਂ ਕੋਈ ਅਧਿਕਾਰੀ ਚਲਾਨ ਕਰਦਾ, ਫਿਰ ਪ੍ਰੋਟੈਸਟ ਕਰੋ, ਬਿਲਕੁਲ ਤੁਹਾਡਾ ਪ੍ਰੋਟੈਸਟ ਕਰਨ ਦਾ ਹੱਕ ਹੈ। ਇਹਦਾ ਆਪਾਂ ਨੂੰ ਕੀ ਲਾਭ ਮਿਲੂਗਾ? ਜਿੱਥੇ ਤੱਕ ਤੁਸੀਂ ਜਿਹੜਾ ਮੋਟਰ ਵਹੀਕਲ ਐਕਟ ਜਿਹੜਾ ਸੈਂਟਰ ਦੀ ਸਰਕਾਰ ਨੇ ਉਹਦੇ ਵਿੱਚ ਪ੍ਰਾਵਧਾਨ ਕਰਿਆ ਕਿ 7 ਸਾਲ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਕੈਦ, ਉਹਦੇ ਵਾਸਤੇ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਉਹਨੂੰ ਵਾਪਸ ਕਰਾਉਣ ਵਾਸਤੇ ਆਹ ਤਰੀਕਾ ਠੀਕ ਨਹੀਂ।
ਹੰਸ ਸਾਹਿਬ, ਇੱਕ ਗੱਲ ਹੋਰ ਕਰਨਾ ਚਾਹਾਂਗਾ ਕਿ ਇਹ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਦੀ ਬੱਸਾਂ 52 ਬੰਦੇ ਤੋਂ ਉੱਪਰ ਨਹੀਂ ਹੋਣੇ ਚਾਹੀਦੇ, ਠੀਕ ਹੈ, ਉਹਨਾਂ ਵਾਸਤੇ ਚਲਾਨ ਬਣਦਾ ਆ।
ਹਾਂ ਹਾਂ,
ਜਿਹੜੀਆਂ ਪ੍ਰਾਈਵੇਟ ਬੱਸਾਂ ਆ ਉਹਨਾਂ ਦੇ ਉੱਪਰ ਉਹਨਾਂ ਦੇ ਚਲਾਨ ਨਹੀਂ ਬਣਦੇ, ਫਿਰ ਕਿਉਂ ਨਹੀਂ ਕੱਟਦੇ?
ਬਣਦੇ ਆ। ਉਹ ਆਹੀ ਤਾਂ ਗੱਲ ਮੈਂ ਕਹਿਣਾ ਚਾਹੁੰਦਾ, ਉਹ ਓਵਰਲੋਡ ਚਲਾ ਰਹੇ। ਸਾਡੀ ਸਵਾਰੀ ਜਿਹੜੀ ਸਰਕਾਰੀ ਬੱਸ ਦੀ ਹੈ, ਪੀਆਰਟੀਸੀ ਦੀ ਹੈ, ਪੰਜਾਬ ਰੋਡਵੇਜ਼ ਦੀ ਹੈ, ਉਹ ਸਵਾਰੀ ਲਿਜਾ ਰਹੇ। ਜੇ ਇੱਕ ਸਵਾਰੀ ਸਾਡੇ ਨਾਲੋਂ ਟੁੱਟ ਗਈ, ਉਹਨਾਂ ਨੇ ਮੁੜ ਕੇ ਕੰਸੈਸ਼ਨ ਦੇ ਦੇਣਾ। ਮੈਂ ਕਹਿਣਾ ਚਾਹੁੰਦਾ, ਜੇ 25 ਰੁਪਏ ਲੱਗਦੇ ਸੀ ਕਿਸੇ ਵੇਲੇ ਆਪਣੇ ਉੱਥੇ ਦੇ ਮੋਰਿੰਡੇ ਦੇ, ਤਾਂ ਉਹ 20 ਰੁਪਏ 'ਚ ਚੰਡੀਗੜ੍ਹ ਤੋਂ ਲੈ ਕੇ ਆਉਂਦੇ ਰਹੇ ਆ ਸਵਾਰੀ ਨੂੰ। ਇੱਕ ਵਾਰੀ ਕੰਸੈਸ਼ਨ ਦੇਤਾ, ਤੁਹਾਡੇ ਨਾਲੋਂ ਸਵਾਰੀ ਟੁੱਟ ਗਈ, ਨੁਕਸਾਨ ਤੁਹਾਡਾ ਹੈ, ਰੋਡਵੇਜ਼ ਦਾ, ਪੀਆਰਟੀਸੀ ਦਾ ਹੈ। ਮੇਰੀ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ ਤੁਹਾਨੂੰ, ਅਪੀਲ ਹੈ ਕਿ ਸਤਿਕਾਰਯੋਗ ਮੇਰੇ ਲੀਡਰੋ, ਪੀਆਰਟੀਸੀ ਦੇ, ਪੰਜਾਬ ਰੋਡਵੇਜ਼ ਦੇ ਲੀਡਰੋ, ਇਸ ਫੈਸਲੇ ਨੂੰ ਵਾਪਸ ਲੈ ਲਓ। ਸਾਨੂੰ ਕਈ ਵਾਰੀ ਕਹਿੰਦੇ ਹੁੰਦੇ ਸੀ ਲੋਕੀ ਕਿ ਸੋਮਵਾਰ ਨੂੰ ਹੜਤਾਲ ਕਰੋ ਜੀ, ਅਸੀਂ ਕਿਹਾ ਸੋਮਵਾਰ ਕਿਉਂ? ਜਿਹੜੇ ਅਨਾੜੀ ਬੰਦੇ ਹੁੰਦੇ ਸੀ ਕੁਝ ਸਾਡੇ ਨਾਲ, ਜਿਨ੍ਹਾਂ ਨੂੰ ਟ੍ਰੇਡ ਯੂਨੀਅਨ ਦੇ ਐਕਟ ਦੇ ਬਾਰੇ ਨਹੀਂ ਪਤਾ ਹੁੰਦਾ ਸੀ, ਉਹ ਸਾਨੂੰ ਕਹਿੰਦੇ ਸੀ ਸੋਮਵਾਰ ਹੜਤਾਲ ਕਰੋ। ਅਸੀਂ ਕਿਹਾ ਨਹੀਂ, ਅਸੀਂ ਲੋਕਾਂ ਨੂੰ ਖਰਾਬ ਨਹੀਂ ਕਰਨਾ, ਲੋਕ ਸਾਡੇ ਗਾਹਕ ਹੈ। ਗਾਹਕ ਵਾਸਤੇ ਲੋਕ ਦੁਕਾਨਦਾਰ ਧੂਫ ਬੱਤੀ ਲਾਉਂਦੇ ਆ, ਤੁਸੀਂ ਵੀ ਲਾਉਂਦੇ ਆ। ਬੱਸ ਦੇ ਮੂਹਰੇ ਜਦੋਂ ਸਟੀਅਰਿੰਗ ਫੜਦੇ ਆ, ਕੰਡਕਟਰ ਵੀ ਜਿਹੜਾ ਹੈਗਾ ਨਮਸਕਾਰ ਕਰਕੇ ਮਤਲਬ ਕੰਨਾਂ ਨੂੰ ਹੱਥ ਲਾ ਕੇ ਮਤਲਬ ਜਿਹੜਾ ਹੈਗਾ ਬੱਸ ਦੇ ਵਿੱਚ ਚੜ੍ਹਦਾ। ਫਿਰ ਆਹ ਕਿੱਥੋਂ ਯਾਰ ਗਾਹਕ ਵਾਲੀ ਕਿਹੜੀ ਗੱਲ ਰਹਿ ਗਈ ਹੈ? ਮੈਨੂੰ ਬੜਾ ਦੁੱਖ ਹੈ ਇਸ ਗੱਲ ਦੇ ਉੱਤੇ ਕਿ ਇਹ ਫੈਸਲਾ ਪ੍ਰਾਈਵੇਟੇਸ਼ਨ ਦੇ ਹੱਕ ਦੇ ਵਿੱਚ ਹੈ, ਇਹ ਫੈਸਲਾ ਬਾਦਲਾਂ ਦੇ ਹੱਕ ਦੇ ਵਿੱਚ ਹੈ, ਬਾਦਲਾਂ ਦੀਆਂ ਬੱਸਾਂ 'ਚ ਸਵਾਰੀ ਚੜਾਉਣ ਵਾਸਤੇ ਫੈਸਲਾ ਇਹ। ਸੋ ਮੈਂ ਤੁਹਾਨੂੰ ਦਰਖਾਸਤ ਕਰਾਂਗਾ, ਇੱਕ ਵਾਰੀ ਸੀਸੇ ਦੇ ਅੱਗੇ ਖੜ ਕੇ ਜਦੋਂ ਪੱਗ ਬੰਨੋਗੇ ਜਾਂ ਸੀਸਾ ਦੇ ਕੇ ਆਪਣੇ ਵਾਲਾਂ ਨੂੰ ਤੁਸੀਂ ਉਹ ਕਰੋਗੇ, ਆਪਣੀ ਅੱਖ ਨਾਲ ਅੱਖ ਮਿਲਾ ਲਿਓ ਸੀਸੇ ਦੀ, ਤੁਸੀਂ ਇਹ ਸੋਚ ਲਿਓ ਕਿ ਕੀ ਜਿਹੜਾ ਅਸੀਂ ਫੈਸਲਾ ਕੀਤਾ ਇਹ ਠੀਕ ਹੈ। ਤੁਹਾਡੀ ਜ਼ਮੀਰ ਤੁਹਾਨੂੰ ਕਹੇਗੀ ਕਿ ਨਹੀਂ, ਸਾਨੂੰ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਲੋਕ ਇਹਨਾਂ ਨੇ ਕੀ ਕਸੂਰ ਕੀਤਾ? ਆਓ ਮੇਰੀ ਭੈਣ ਖੜੀ ਹੈ, ਆਓ ਮੇਰੀ ਭੈਣ ਖੜੀ ਹੈ, ਜਿਹੜੀਆਂ ਤੁਹਾਡੇ ਨਾਲ ਸਫ਼ਰ ਕਰਦੀਆਂ। ਯਾਰੋ, ਪੰਜਾਬ ਸਰਕਾਰ ਨੇ ਸਹੂਲਤ ਦਿੱਤੀ ਹੈ ਫ੍ਰੀ ਦੀ, ਇਹ ਕਿਉਂ ਨਹੀਂ ਮਤਲਬ ਤੁਹਾਡੇ ਨਾਲ ਜਾਣਗੀਆਂ? ਕਿਉਂ ਇੱਥੇ ਧੱਕੇ ਖਾਣਗੀਆਂ? ਆ ਇੱਕ ਹੁਣੇ ਭਰਾ ਤੁਸੀਂ ਇੰਟਰਵਿਊ ਲੈ ਰਹੇ ਸੀ, ਆਓ ਖੜਾ ਹੈਗਾ 3 ਘੰਟੇ, ਕਹਿੰਦਾ 3 ਘੰਟੇ ਹੋ ਗਏ ਮੈਨੂੰ ਖੜੇ ਨੂੰ, 3 ਘੰਟੇ ਤੋਂ ਬੱਸ ਨਹੀਂ ਮਿਲੀ। ਦੱਸੋ ਆਪਣੇ ਗਾਹਕਾਂ ਦਾ ਕਿਆ ਕਸੂਰ ਆ ਯਾਰੋ?
ਬੱਸਾਂ ਗਈਆਂ ਕਿੱਧਰ ਜੀ?
ਬੱਸਾਂ ਹੈਗੀਆਂ।
ਤੇ ਕਿੱਥੇ ਨੇ ਉਹ?
ਹਾਂ, ਇੱਕ ਗੱਲ ਉਹਨਾਂ ਨੇ ਮੰਗ ਕੀਤੀ ਹੈ ਕਿ ਬੱਸਾਂ ਹੋਰ ਪਾਓ, ਪਾਉਣੀਆਂ ਚਾਹੀਦੀਆਂ, ਜਿੰਨੀਆਂ ਬੱਸਾਂ ਹੋਣਾ ਇਸ ਤੋਂ ਦੁੱਗਣੀਆਂ ਕਰਨੀਆਂ ਚਾਹੀਦੀਆਂ ਪੰਜਾਬ ਰੋਡਵੇਜ਼ ਦੀਆਂ, ਪੀਆਰਟੀਸੀ ਦੀਆਂ।
ਬਿਲਕੁਲ।
ਪਰ ਆਹ ਨਹੀਂ ਨਾ ਤਰੀਕਾ ਠੀਕ ਹੈਗਾ, ਇਹ ਤਰੀਕਾ ਠੀਕ ਨਹੀਂ। ਪ੍ਰੋਟੈਸਟ ਕਰੋ, ਧਰਨੇ ਕਰੋ, ਮੁਜ਼ਾਹਰੇ ਕਰੋ, ਐਸਟੀਸੀ ਦੇ ਦਫ਼ਤਰ ਅੱਗੇ ਧਰਨਾ ਕਰੋ, ਮੈਨੂੰ ਬੁਲਾਓ, ਮੈਂ ਆਉਂਗਾ। ਭੁੱਲਰ ਨੂੰ ਜਿੱਥੇ ਜਾਂਦਾ ਭੁੱਲਰ ਨੂੰ ਮਿਲੋ, ਭੁੱਲਰ ਨੂੰ ਚਿੱਠੀਆਂ ਕੱਢੋ ਟਰਾਂਸਪੋਰਟ ਮੰਤਰੀ ਨੂੰ ਤੇ ਬੱਸਾਂ ਪਾ, ਜੇ ਨਹੀਂ ਪਾਉਂਦਾ ਹੈਗਾ। ਭਗਵੰਤ ਮਾਨ ਨੂੰ ਮਿਲੋ, ਕੌਣ ਤੁਹਾਨੂੰ ਮਿਲਣ ਤੋਂ ਇਨਕਾਰ ਕਰਦਾ? ਤੁਹਾਡੇ ਤੁਸੀਂ ਮੀਟਿੰਗਾਂ ਦੇ ਵਿੱਚ ਮੀਟਿੰਗਾਂ ਅਟੈਂਡ ਕਰਕੇ ਪ੍ਰੈਸ਼ਰ ਪਾਓ ਸਰਕਾਰ ਨੂੰ, ਕਹੋ ਕਿ
ਹੰਸ ਸਾਹਿਬ, ਆਪਾਂ ਬੱਸਾਂ ਦੀ ਵੀ ਗੱਲਾਂ ਬਾਤਾਂ ਕਰੀ ਜਾਂਦੇ ਹਾਂ, ਖਰੜ ਨੂੰ ਬੱਸ ਸਟੈਂਡ ਦਾ ਦਬਾ ਤਾਂ ਬੱਸ ਸਟੈਂਡ ਹੀ ਨਹੀਂ ਮਿਲ ਕੇ ਰਾਜੀ।
ਚਲੋ ਉਹ ਅਲੱਗ ਵਿਸ਼ਾ, ਇਹਦੇ ਵਾਸਤੇ ਆਪਾਂ ਅਲੱਗ ਲੜ ਰਹੇ ਹਾਂ।
ਕਿੰਨੇ ਸਾਲ ਹੋ ਗਏ, ਕਿੰਨੀ ਵਾਰ ਇਹਦੇ ਉੱਤੇ ਨੀਂਹ ਪੱਥਰ ਵੀ ਰੱਖ ਚੁੱਕੇ, ਅੱਜ ਵੀ ਨਹੀਂ ਇਹਦਾ ਬਣਨ ਦਾ ਨਾਮ ਤੁਸੀਂ ਠੇਕੇ ਲਏ ਹੋ।
ਇਹ ਗੱਲ ਨਹੀਂ, ਮੈਂ ਪਹਿਲਾਂ ਵੀ ਇੱਕ ਵਾਰੀ ਵੜਿੰਗ ਜੀ ਵੀ ਆਏ ਸੀ, ਆਪਣੇ ਜਿਹੜੇ ਕਾਂਗਰਸ ਦੇ ਪ੍ਰਧਾਨ ਟਰਾਂਸਪੋਰਟ ਮੰਤਰੀ ਸੀ, ਉਹ ਵੀ ਨੀਂਹ ਪੱਥਰ ਰੱਖ ਕੇ ਪੁਰਾਣੇ ਟਾਈਮ ਦੇ ਵਿੱਚ ਵੀਰ ਦਵਿੰਦਰ ਨੇ ਵੀ ਰੱਖਿਆ ਸੀ। ਹੁਣ ਅਸੀਂ ਮੈਡਮ ਅਨਮੋਲ ਗਗਨ ਮਾਨ ਨੂੰ ਵੀ ਉਹਨਾਂ ਨਾਲ ਮੀਟਿੰਗ ਕੀਤੀ ਹੈ, ਉਹ ਕਹਿੰਦੇ ਅਸੀਂ ਜਲਦੀ ਉਹ ਕਰ ਰਹੇ ਹਾਂ, ਪਰ ਮੈਨੂੰ ਅਫਸੋਸ ਹੈ ਕਿ ਦੇਰੀ ਹੋ ਰਹੀ ਹੈ। ਲੋਕੀ ਮੀਂਹ ਦੇ ਵਿੱਚ, ਧੁੱਪ ਦੇ ਵਿੱਚ ਖੜਨ ਵਾਸਤੇ ਮਜਬੂਰ ਹੈ। ਖਰੜ ਨੂੰ ਬੱਸ ਸਟੈਂਡ ਮਿਲਣਾ ਬਹੁਤ ਜ਼ਰੂਰੀ ਹੈ। ਔਰ PWD ਵਗੈਰਾ ਦਾ ਜਿਹੜੀ ਜਗ੍ਹਾ ਹੈਗੀ ਆ, B&R ਦੀ, ਉਹ ਢਾਹ ਕੇ ਉੱਥੇ ਬਣਾਉਣਾ ਬਣਨਾ ਚਾਹੀਦਾ। ਮੈਂ ਗੱਲ ਨਾਲ ਤੁਹਾਡੀ ਨਾਲ ਸਹਿਮਤ ਹਾਂ, ਪਰ ਅੱਜ ਆਪਣਾ ਵਿਸ਼ਾ ਜਿਹੜਾ ਹੈਗਾ ਇਹੀ ਹੈ। ਆ ਮੇਰੇ ਸਾਥੀ ਖੜੇ ਆ ਮੇਰੇ ਨਾਲ, ਇਹ ਕੰਡਕਟਰੀ ਕੀਤੀ ਪਹਿਲਾਂ ਇਹਨਾਂ ਨੇ, ਫਿਰ ਇਹ ਇੰਸਪੈਕਟਰ ਬਣੇ, ਇਹ ਬਤੌਰ ਐਸਐਸ ਰਿਟਾਇਰ ਹੋਏ ਆ। ਇਹਨਾਂ ਨੂੰ ਪੁੱਛੋ ਕਿ ਸਵਾਰੀ ਵਾਸਤੇ ਕੀ ਕਰਦੇ ਸੀ ਇਹ।
ਬਾਈ ਜੀ, ਅੱਜ ਤੁਹਾਡੇ ਕਹਿਣ ਨਾਲ ਜਿਵੇਂ ਅੱਜ ਸਾਰਾ ਕੁਝ ਕਹਿ ਰਹੇ, ਹੰਸ ਸਾਹਿਬ ਕਹਿ ਰਹੇ ਕਿ ਠੀਕ ਹੈ ਗੱਲਾਂ ਜੀ ਇਹ ਸਾਰੀਆਂ?
ਨਹੀਂ, ਬਿਲਕੁਲ ਠੀਕ ਨਹੀਂ ਜੀ ਇਹ। 1977 ਤੋਂ ਮੈਂ ਕੰਡਕਟਰੀ ਕਰੀ ਆ ਤੇ ਜਦੋਂ ਅਸੀਂ ਆਪਣੇ ਸਵਾਰੀ ਨਹੀਂ ਚੜਾਵਾਂਗੇ ਤਾਂ ਫਿਰ ਸਾਨੂੰ ਇਹ ਆਮਦਨ ਸਰਕਾਰ ਨੂੰ ਕਿੱਥੋਂ ਹੋਵੇਗੀ? ਤੇ ਫਿਰ ਅਸੀਂ ਪ੍ਰੋਟੈਸਟ ਕਰਦੇ ਆ ਵੀ ਇਹਨੂੰ ਮਹੀਨੇ ਇੰਨੇ ਹੋ ਗਏ, 2 ਮਹੀਨੇ ਦਾ ਸਾਨੂੰ ਪੈਨਸ਼ਨ ਨਹੀਂ ਮਿਲੀ, ਤੇ ਸਰਕਾਰ ਫਿਰ ਕਿੱਥੇ ਦੇਵੇਗੀ ਜੇ ਅਸੀਂ ਆਪਣਾ ਸਵਾਰੀ ਵਗੈਰਾ ਨਹੀਂ ਚੱਕਾਂਗੇ? ਤੇ ਨਾਲੇ ਪੱਕੇ ਹੋਣ ਦਾ ਸਾਨੂੰ ਕੌਣ ਨੇੜੇ ਲਾਵੇਗਾ ਜੇ ਅਸੀਂ ਸਰਕਾਰ ਦੇ ਪਰ ਪ੍ਰਾਈਵੇਟਾਂ ਦੇ ਹੱਕ 'ਚ ਹੀ ਭੁਗਤਾਂਗੇ?
ਦੋਸਤੋ, ਜਿਵੇਂ ਕਿ ਰਣਜੀਤ ਹੰਸ ਜੀ ਨੇ, ਜਨਹਿਤ ਵਿਕਾਸ ਕਮੇਟੀ ਦੇ ਪ੍ਰਧਾਨ ਨੇ, ਸੀਟੀਯੂ ਸਾਬਕਾ ਪ੍ਰਧਾਨ ਵੀ ਨੇ, ਸੀਟੀਯੂ ਦੇ ਵਿੱਚ ਰਿਟਾਇਰ ਨੇ ਹੁਣ ਇਸ ਟਾਈਮ, ਤਾਂ ਇਹਨਾਂ ਦੇ ਜਿਹੜੇ ਨਾਲ ਸਾਥੀ ਆਏ ਨੇ ਉਹਨਾਂ ਨੇ ਵੀ ਦੱਸਿਆ ਕਿ ਨਵੀਆਂ ਬੱਸਾਂ ਪੈਣੀਆਂ ਚਾਹੀਦੀਆਂ ਆ। ਜਿਹੜੀ 52 ਸੀਟਾਂ ਦਾ ਜਿਹੜਾ ਆਰਡਰ ਹੈ ਇਹਨੂੰ ਕੈਂਸਲ ਕਰ ਦੇਣਾ ਚਾਹੀਦਾ ਕਿ ਜਦ ਤੱਕ ਜਿਹੜੀਆਂ ਸਵਾਰੀਆਂ ਬੱਸਾਂ ਦੇ ਵਿੱਚ ਨਹੀਂ ਚੜ੍ਹਨਗੇ ਸਰਕਾਰ ਨੂੰ ਆਮਦਨ ਕਿੱਥੋਂ ਹੋਊਗੀ? ਠੀਕ ਹੈ, ਇੱਕ ਓਵਰਲੋਡ ਵਾਲਾ ਵੀ ਮੁੱਦਾ ਹੈਗਾ ਆ, ਮਗਰ ਓਵਰਲੋਡ ਦਾ ਮੁੱਦਾ ਜਿਹੜਾ ਹੁੰਦਾ, ਕਹਿੰਦੇ ਜਿਹੜਾ ਤੁਸੀਂ ਛੱਤਾਂ ਤੇ ਸਮਾਨ ਰੱਖਣਾ ਉਸ ਹਿਸਾਬ ਨਾਲ ਗੱਲਬਾਤ ਕਰੋ, ਨਾ ਕਿ ਸਵਾਰੀਆਂ ਦੇ ਉੱਤੇ ਤੁਸੀਂ ਇਸ ਚੀਜ਼ ਦਾ ਵਜਨ ਪਾਓ। ਹੁਣ ਜਿਹੜੀ ਇੰਨੀ ਪਬਲਿਕ ਆ ਉਹ ਪਰੇਸ਼ਾਨ ਹੋ ਰਹੀ ਹੈ, ਕੋਈ 3-3 ਘੰਟੇ ਤੋਂ ਖੜਾ ਹੈ, ਇਹ ਮੁੱਦਾ ਲੈ ਕੇ ਅੱਗੇ ਆਏ ਨੇ। ਇਹੀ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਇੰਦਰ ਮੋਹਨ ਪੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।